ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰ ਕੋਲੇ, ਚੰਗੀ ਝੋਟੀ ਸੂਈ ਹੈ ਵੀਰੇ ਤਾਜੀ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਜੀ।
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸਿਓ।
ਨਾਮ ਸੁਖਦੇਵ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਰੀਵਾਲ ਕਰਨ ਜੇ, ਤੇ ਨੰਬਰ ਜੇ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ, ਤੇ ਦੂਜਾ ਨੰਬਰ ਜੇ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ।
ਹਾਂਜੀ, ਠੀਕ। ਤਾਂ ਚੰਗੇ ਪਸ਼ੂ ਆ ਗਏ ਵੈੜਾਂ ਚੰਗੀਆਂ ਟੌਪ ਕਲਾਸ ਵੀਰੇ।
ਹਾਂਜੀ, ਚੰਗੇ ਪਸ਼ੂ ਜੀ। ਹਾਂਜੀ।
ਤਾਂ ਰੇਟ ਪਿਛਲੀ ਵੀਡੀਓ ਵਾਂਗੂ ਨਹੀਂ ਗਿਣਗੇ, ਰੇਟ ਜਾਇਜ਼ ਹੁੰਦੇ ਤੁਹਾਡੇ, ਹਨਾ ਵੀਰੇ?
ਹਾਂਜੀ, ਰੇਟ ਛੋਟੇ ਛੋਟੇ ਜੇ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤਾਂ ਪਹਿਲੇ ਨੰਬਰ ਤੋਂ ਸ਼ੁਰੂ ਕਰੀਏ, ਇਹਦੇ ਬਾਰੇ ਦੱਸਿਓ।
ਹਾਂਜੀ, ਝੋਟੀ ਤਾਜ਼ੀ ਸੂਈ ਜੇ, ਮਗਰ ਕੱਟਾ ਜੇ, ਦੁੱਧ ਇਸ ਵੇਲੇ ਨੌ ਕਿਲੋ ਜਿਹਦੇ ਥੱਲੇ।
ਹਾਂਜੀ, ਕੱਟਾ ਮਗਰ ਆ ਗਿਆ, ਦੁੱਧ ਨੌ ਲੀਟਰ ਆ।
ਹਾਂਜੀ, ਚਾਰ ਦੰਦ ਜੇ ਮੂੰਹ ਏ।
ਠੀਕ ਆ ਜੀ, ਚਾਰ ਦੰਦ।
ਹਾਂਜੀ ਹਾਂਜੀ।
ਤਾਂ ਝੋਟੀ ਵੀਰੇ ਬਹੁਤ ਸ਼ਾਨਦਾਰ ਆ ਹਨਾ, ਨਿੱਕਾ ਸਿੰਗ ਆ ਗਿਆ।
ਬਾਕੀ ਥਣ ਵੀ ਸੂੰਬਾ ਥਣ ਲੱਗਾ,
ਤੇ ਜੇ ਗੱਲ ਕਰੀਏ ਇਹਦੀ ਦੁੱਧ ਵਾਲੀਆਂ ਨਿਸ਼ਾਨੀਆਂ ਦੀ, ਤਾਂ ਵੀਰੇ ਕੱਦ ਕੱਟ ਫੁੱਲ।
ਪਤਲੀ ਚਮੜੀ ਹੈ ਵੀ,
ਤਾਂ ਵੀਰੇ ਪੂਛ ਤੋਂ ਲੈ ਕੇ ਇੱਕ ਰੰਗ ਕਾਲੀ ਆ ਗਈ ਹਨਾ, ਜੈਡ ਬਲੈਕ।
ਜੈਡ ਬਲੈਕ ਜੇ ਹੈ ਵੀ। ਹਾਂਜੀ
ਤਾਂ ਵੀਰੇ ਝੋਟੀ ਬਹੁਤ ਸ਼ਾਨਦਾਰ ਆ ਗਈ ਹਨਾ, ਕੱਦ ਕਾਠ ਵਾਲੀ ਆ ਵੀਰਿਓ, ਵੱਡੇ ਕੱਦ ਕਾਠ ਦੀ ਆ, ਇੱਕ ਰੰਗ ਕਾਲੀ ਆ ਗਈ ਆ।
ਹਾਂਜੀ ਵੀਰ ਜੀ।
ਬਾਕੀ ਵੀਰੇ ਪੂਛ ਚੈੱਕ ਕਰੋ, ਥੱਲੇ ਲੱਗੀ ਜਾਂਦੀ ਹਨਾ, ਜਮਾਂ ਨਸਲ ਦੀ ਝੋਟੀ ਆ। ਤਾਂ ਸਿੰਗ ਦੀ ਕੁਆਲਿਟੀ ਤੇ ਫੇਸ ਕੁਆਲਿਟੀ।
ਹਾਂਜੀ, ਕਹਿਣ ਵਾਲੀ ਨਹੀਂ ਗੱਲ ਭਾਜੀ, ਬਾਕੀ ਦੰਦ।
ਚਾਰ ਦੰਦ ਆ ਜੀ,
ਹਾਂਜੀ, ਚਾਰ ਦੰਦ ਜੀ।
ਹਾਂਜੀ ਹਾਂਜੀ ਭਾਜੀ,
ਕਿਆ ਬਾਤ ਹੈ, ਚੰਗੀ ਝੋਟੀ ਆ ਗਈ ਹਨਾ ਜੀ।
ਚਾਰੇ ਚਾਰੇ ਦੰਦ
ਠੀਕ, ਚਾਰ ਦੰਦ। ਤੇ ਕੋਈ ਨਾ ਵੀਰੇ, ਕਿਹੜਾ ਵੀਰ ਆਊ ਚੈੱਕ ਕਰਾ ਦਿਓ ਹਨਾ, ਥੋੜਾ ਕਾਲਾ ਪੈਂਦਾ ਪਸ਼ੂ ਬੱਚੇ ਦਾ।
ਹਾਂਜੀ ਹਾਂਜੀ।
ਤਾਂ ਚੰਗੀ ਝੋਟੀ ਵੀਰਿਓ, ਐ ਥਣ ਥੁਣ ਚੰਗਾ ਲੱਗਿਆ, ਤਾਂ ਕੱਦ ਕਾਠ ਵਾਲੀ ਆ, ਇੱਕ ਰੰਗ ਕਾਲੀ ਆ। ਹੁਣ ਫੜ ਕੇ ਵੇਖੋ ਵੀਰੇ ਮੂੰਹ, ਬੱਜੀ ਵੱਜਿਆ ਪਸ਼ੂ ਫੜਾ ਦਿੰਦਾ ਹਨਾ। ਚਲ ਵੀਰਾਂ ਨੂੰ ਹੋਊਗਾ ਕਲੀਅਰ। ਤਾਂ ਬੱਚਾ ਕੀ ਆ ਗਿਆ ਵੀਰੇ?
ਮਗਰ ਕੱਟਾ ਜੀ।
ਕੱਟਾ ਗਿਆ।
ਹਾਂਜੀ, ਆ ਵੇਖੋ, ਵਿਖਾ ਦਿਓ,
ਠੀਕ ਹੈ ਜੀ, ਵੇਖੋ ਵੀਰੇ ਚੈੱਕ ਕਰ ਲਓ।
ਆਹ ਵੇਖ
ਉਹ ਵੇਖ ਲਓ ਜੀ।
ਠੀਕ ਠੀਕ, ਕੰਨੀ ਵਾਲੇ ਡੇ ਆ ਖਲੋਤੇ ਆ।
ਲਓ, ਕੰਨੀ ਵਾਲੇ ਦੋਵੇਂ ਦੰਦ ਦੋਵੇਂ ਖਲੋਤੇ ਨੇ, ਚੌਗੀ ਆ।
ਠੀਕ ਹੈ ਜੀ, ਓਕੇ ਵੀਰੇ। ਤਾਂ ਵੀਰੇ ਹੁਣ ਝੋਟੀ ਦਾ ਕੱਦ ਕਾਠ ਵਾਲੀ ਆ ਹਨਾ, ਹੈ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਨੇ, ਇੱਕ ਰੰਗ ਬਲੈਕ ਆ ਗਈ ਝੋਟੀ, ਥਾਣ ਤਾਂ ਬਹੁਤ ਸਪੈਸ਼ਲ ਲੱਗਿਆ ਵਾ।
ਹਾਂਜੀ, ਬਾਕੀ ਸੁੰਬਾ ਥਣ ਲੱਗਾ ਜੀ ਝੋਟੀ ਨੂੰ। ਹਾਂਜੀ ਵੀਰ ਜੀ।
ਤਾਂ ਵੀਰ ਜੀ ਮੁੱਲ
ਮੁੱਲ ਵੀਰ ਜੀ ਦੇ ਦਈਏ ਲੱਖ ਦੀ,
ਜਾਇਜ਼ ਹੀ ਜਾਂਦਾ ਤੁਹਾਡਾ, ਰੇਟ ਜਾਇਜ਼ ਹੁੰਦਾ ਹਨਾ,
ਪਚਾਨਵੇਂ ਦੀ ਦੇ ਦਈਏ।
ਹੋਰ ਜਾਣ ਦਿਓ
ਹਾਂ ਨਾ, ਨੱਬੇ ਦੀ ਦੇਵਾਂਗੇ ਵੀਰ, ਲੋਕੀ ਦੇ ਇੱਕ ਵੀਹ ਵੀ ਮੰਗਦੇ ਨੇ।
ਮੰਗਦੇ ਆ ਜੀ।
ਹਾਂਜੀ,
ਤਾਂ ਨੱਬੇ ਚ ਵੀਰੇ ਦੋ ਹਜ਼ਾਰ ਛੱਡ ਦਿਓ,
ਨਹੀਂ ਕੋਈ ਠੀਕ ਆ ਭਾਜੀ, ਤੂੰ ਆਖ ਦਿੱਤਾ ਕੋਈ ਨਹੀਂ।
ਛੱਡ ਦਿੰਦੇ ਵੀਰ ਜੀ।
ਨਹੀਂ ਰੇਟ ਜਾਇਜ਼ ਆ। ਬਾਕੀ ਕੋਈ ਵੀਰ ਫੋਨ ਲਾਵੇ
ਹਾਂਜੀ, ਬਾਕੀ ਕਰ ਦਾਂਗੇ ਜੀ, ਬਾਕੀ ਮੌਕੇ ਤੇ ਫੋਨ ਤੇ ਕਰ ਦਾਂਗੇ, ਨਹੀਂ ਮੋੜਦੇ ਜੀ।
ਕਿਸੇ ਨੂੰ ਮੋੜਨਾ ਨਹੀਂ ਹਨਾ ਵੀਰੇ। ਨਹੀਂ ਰੇਟ ਬਹੁਤ ਵਧੀਆ ਵੀਰੇ, ਝੋਟੀ ਸ਼ਾਨਦਾਰ ਆ, ਨੱਬੇ ਚੋਂ ਵੀਰ ਕਹਿੰਦਾ ਦੋ ਛੱਡ ਦਾਂਗੇ।
ਹਾਂਜੀ,
ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ।
ਇਹ ਵੈੜ ਸੂਈ ਜੇ।
ਅੱਛਾ ਜੀ,
ਹਾਂਜੀ, ਪੰਦਰਾਂ ਸੋਲਾਂ ਕਿਲੋ ਦੁੱਧ ਜੇ, ਠੰਡੀ ਸੀਲ ਜੇ, ਬਾਕੀ ਭਾਵੇਂ ਦੋ ਸਾਈਡਾਂ ਤੇ ਬਹਿ ਕੇ ਕੋਈ ਚੋਲੇ,
ਕਿਆ ਬਾਤ ਹੈ ਜੀ,
ਹਾਂਜੀ, ਦੋਵੇਂ ਬੰਨੇ ਬਹਿ ਕੇ ਭਾਜੀ, ਦੋ ਦੋਵੇਂ ਬੰਨੇ ਬਹਿ ਕੇ,
ਬਾਕੀ ਠੰਡੀ ਸੀਲ ਜੀ, ਜਿੱਦਾਂ ਮਰਜ਼ੀ।
ਦੋ ਦੋ ਗਿੱਠਾਂ ਦੇ ਵੀਰੇ ਥਾਣ ਆ ਗਿਆ ਹਨਾ।
ਹਾਂਜੀ,
ਦੋਵੇਂ ਬੰਨੇ ਬਹਿ ਕੇ ਨਾ
ਕਿਆ ਬਾਤ ਆ।
ਵੇਖੋ ਧਾਰ ਧੂਰ ਬਾਕੀ ਦੋਵਾਂ ਸਾਈਡਾਂ ਤੇ ਬਹਿ ਕੇ ਚੋਈ ਜਾਓ।
ਵੇਖੋ ਵੀਰਿਓ ਕੀ ਕਹਿਣੇ ਆ ਵੈੜ ਦੇ,
ਦੋਵੇਂ ਬੰਨੇ ਬਹਿ ਕੇ ਚੋਵੋ ਭਾਜੀ, ਵੱਛੀ ਜੇ ਮਗਰ।
ਤੂਫਾਨ ਦਾ ਬੱਚਾ ਹੀ ਹੈ ਜੀ। ਕਿਆ ਬਾਤ ਹੈ। ਠੀਕ ਹੈ ਵੀਰੇ, ਠੀਕ ਹੈ, ਖੋਲੋ ਤੋਰੋ।
ਹਾਂਜੀ, ਚੌਗੀ ਜੇ ਮੂੰਹ ਦੀ ਵੀ।
ਇਹ ਵੀ ਚਾਰ ਦੰਦ ਜੇ।
ਤਾਂ ਵੇਖੋ ਵੀਰਿਓ ਵੈੜ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ।
ਇਹ ਵੀ ਚੌਗੀ ਜੇ ਮੂੰਹ ਦੀ।
ਮੂੰਹ ਚਾਰ ਦੰਦ ਆ ਗਈ ਹੈ ਜੀ।
ਹਾਂਜੀ,
ਤਾਂ ਵੀਰੇ ਲੇਵਾ ਚੈੱਕ ਕਰ ਲਓ, ਐ ਥੱਬੇ ਥੁੱਬੇ ਲਾਏ ਆ, ਜਮਾਂ ਬਹੁਤ ਘੈਂਟ ਲੇਵਾ ਲੱਗਿਆ। ਜਿੰਨਾ ਵੀਰੇ ਗਾਂ ਨੂੰ ਲੱਗਿਆ ਲੇਵਾ, ਓਨਾ ਵੇ ਲੇਵਾ ਪਛਾਣ ਨੂੰ।
ਦੰਦ ਚੈੱਕ ਕਰਾਓ ਵੀਰ ਜੀ। ਬਾਕੀ ਚੋਗੀ ਦੇ ਮੂੰਹ ਦੀ ਚੈੱਕ ਕਰ ਲਓ।
ਚਾਰ ਦੰਦ ਆ ਜੀ। ਬੱਚਾ ਕੀ ਪਾਇਆ
ਹਾਂਜੀ,
ਹਾਂਜੀ, ਚਾਰੇ ਦੰਦ,
ਇਹਨੇ ਜੀ?
ਮਗਰ ਵੱਛੀ ਜੇ।
ਵੱਛੀ ਹੈਗੀ ਆ ਜੀ,
ਚਾਰੇ ਦੰਦ ਆ ਭਾਜੀ।
ਹਾਂਜੀ, ਆਪ ਵੀ ਵੱਛੀ, ਮਗਰ ਵੀ ਵੱਛੀ ਜੇ।
ਆਪ ਵੀ ਵੱਛੀ ਆ। ਠੀਕ ਹੈ ਜੀ। ਤਾਂ ਦੋ ਦੋ ਗਿੱਠਾਂ ਦੇ ਵੀਰੇ ਥਣ ਆ। ਕਿਹੜਾ ਵੀ ਵੀਰ ਦੂਰੋਂ ਚੱਲ ਗਿਆ ਹੋਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜ ਨੂੰ। ਵੱਛੀ ਕਿਹੜੀ ਹੈ ਵੀਰੇ?
ਵੱਛੀ ਆ ਜੀ ਵੀਰ ਜੀ ਲੱਗੀ।
ਅੱਛਾ, ਕਾਲੀ ਵੱਛੀ ਆ ਗਈ।
ਹਾਂਜੀ,
ਠੀਕ ਹੈ ਜੀ। ਤਾਂ ਵੀਰੇ ਵੈੜ ਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਜਾਇਜ਼ ਹੀ ਕਰਨਾ ਭਾਜੀ ਮੁੱਲ,
ਦੇ ਦੀ ਸੱਠ ਹਜ਼ਾਰ ਦੀ ਜੀ।
ਜਾਇਜ਼ ਹੀ ਕਰਨਾ ਮੁੱਲ, ਮੁੱਲ ਨਹੀਂ ਜ਼ਿਆਦਾ।
ਜੈ ਜੀ ਹੈ ਜੀ, ਕਰ ਦਿਓ ਛੋਟ ਛਾੜ।
ਤੁਸੀਂ ਕਰ ਦਿਓ।
ਨਹੀਂ ਤੁਸੀਂ ਕਰ ਦਿਓ, ਰੇਟ ਤੁਹਾਡਾ ਠੀਕ ਹੈ।
ਤੇ ਦੇ ਦਾਂਗੇ ਪਚਵੰਜਾ ਦੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ,
ਪਚਵੰਜਾ ਦੀ ਦੇ।
ਵੇਖੋ ਵੀਰਿਓ ਚੈੱਕ ਕਰ ਲਓ, ਕੀ ਕਹਿਣੇ ਆ ਵੈੜ ਦੇ, ਦੋ ਦੋ ਗਿੱਠਾਂ ਦੇ
ਲੋਕੀ ਤਾਂ ਸੱਤਰ ਸੱਤਰ ਵੀ ਮੰਗ ਲੈਂਦੇ ਜੇ।
ਥਾਣ ਥਾਣ ਵੇਖੋ ਲੱਗਾ ਭਾਜੀ।
ਥਣ ਆ।
ਬਾਕੀ ਰੇਟ ਛੋਟਾ, ਚੱਡਾ ਵੱਡਾ ਜੀ।
ਮੈਂ ਨਾ ਵੀਰੇ ਰੇਟ ਵਾਲੀ ਤੇ ਕਹਿਣ ਦੇ ਕੋਈ ਸ਼ੱਕ ਹੀ ਨਹੀਂ ਜੀ। ਬਾਕੀ ਵੀਰਿਓ ਚੈੱਕ ਕਰ ਲਓ, ਬਹੁਤ ਸੋਹਣੀ ਵੈੜ ਆ। ਤਾਂ ਪਚਵੰਜਾ ਹਜ਼ਾਰ ਦੀ,
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੀ।
ਕਿਆ ਬਾਤ ਹੈ। ਚਲੋ ਕੋਈ ਵੀਰ ਫੋਨ ਕਰੇ, ਛੋਟ ਛਾੜ ਕਰ ਦਿਓ।
ਬਾਕੀ ਹਾਂਜੀ ਕਰ ਦਾਂਗੇ ਜੀ।
ਠੀਕ ਹੈ ਜੀ। ਤਾਂ ਵੀਰੇ ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਇਹ ਵੀ ਵੈੜ ਸੂਈ ਜੇ, ਦੁੱਧ ਬਾਰਾਂ ਤੇਰਾਂ ਕਿਲੋ ਜੇ।
ਅੱਛਾ, ਬਾਰਾਂ ਤੇਰਾਂ ਕਿਲੋ।
ਹਾਂਜੀ, ਮਗਰ ਹੀ ਵੱਛੀ, ਮਹੀਨੇ ਕੁ ਦੀ ਵੱਛੀ ਉਹਨਾਂ ਰੱਖ ਲਈ ਜੇ, ਵੱਛੀ ਨਹੀਂ ਦਿੱਤੀ।
ਇਹ ਵੱਛੀ ਨਹੀਂ ਲਿਆਂਦੀ?
ਬਾਕੀ ਗੁਲਾਬੀ ਥਣ ਜੇ, ਠੰਡੀ ਸੀਲ ਜੇ।
ਖੋਲੋ ਵੀਰੇ, ਵੇਖੋ ਵੀਰੇ ਚੈੱਕ ਕਰ ਲਓ, ਐ ਗੁਲਾਬੀ ਗੁਲਾਬੀ ਥਣ ਆ ਗਿਆ। ਤਾਂ ਲੇਵਾ ਲੂਆ ਵੀ ਚੰਗਾ ਧੜੱਲੇਦਾਰ ਲੱਗਿਆ ਇਹਨੂੰ ਵੀ ਹਨਾ।
ਹਾਂਜੀ ਵੀਰ ਜੀ।
ਤਾਂ ਵੇਖੋ ਵੀਰੇ ਚੈੱਕ ਕਰ ਲਓ, ਸੋਹਣੀ ਵੈੜ ਆ ਗਈ। ਥੋੜ੍ਹਾ ਕਾਹਲੀ ਪੈਂਦੀ ਹਨਾ, ਸੀਲ ਬਹੁਤ ਜ਼ਿਆਦੀ ਹੈ।
ਇੱਦਾਂ ਹੀ ਬਹਿ ਜਾਓ ਭਾਵੇਂ ਥੱਲੇ ਭਾਜੀ, ਚਵਾ ਬੜਾ ਬੜਾ
ਚਵਾ ਵੀ ਜਮਾਂ ਪੋਲਾ ਲੱਗਿਆ ਹਨਾ, ਰੂੰ ਵਰਗਾ,
ਹਾਂਜੀ, ਧਾਰ ਧੂਰ ਬੜੀ ਪੋਲੀ ਜੇ।
ਭਾਜੀ, ਚੋਸੀ ਕੋਈ ਨਾ, ਚਵਾ ਤੇ ਇਹੋ ਜਿਹਾ।
ਐ ਜਮਾਂ ਚਵਾ ਪੋਲਾ ਲੱਗਿਆ। ਠੀਕ ਹੈ ਵੀਰ ਜੀ, ਠੀਕ ਹੈ ਆ, ਠੀਕ ਹੈ।
ਬਾਲ ਬਾਲਟੀ ਛੇ ਕੱਢਦੀ ਨਹੀਂ ਥੱਲੇ।
ਕਿਆ ਬਾਤ ਹੈ ਜੀ। ਲੇਵਾ ਲੂਆ ਸ਼ਾਨਦਾਰ ਲੱਗਿਆ, ਚੰਗੀ ਵੈੜ ਆ ਜੀ।
ਹਾਂਜੀ ਵੀਰ,
ਤੇ ਵੀਰ ਜੀ ਇਹਦਾ ਮੁੱਲ
ਇਹ ਵੀ ਦੇ ਦੀ ਜੀ ਪੈਂਤੀ ਹਜ਼ਾਰ ਦੀ।
ਕਰ ਦਿਓ ਮਾਨਤਾਨ।
ਤੁਸੀਂ ਕਰ ਦਿਓ।
ਹਾਂ ਨਾ,
ਮੁੱਲ ਜਾਇਜ਼ ਹੀ ਹੁੰਦਾ ਸਾਡਾ।
ਹਾਂ, ਨਹੀਂ ਕਰ ਦਿਓ ਤੁਸੀਂ।
ਤਿੰਨ ਛੱਡ ਦਿਓ ਬੱਤੀ ਦੀ,
ਹਾਂਜੀ, ਦੇ ਦਾਂਗੇ ਜੀ।
ਦੇ ਦਾਂਗੇ, ਦੇ ਦਾਂਗੇ।
ਕੋਈ ਫੋਨ ਲਾਵੇ ਬਾਕੀ।
ਬਾਕੀ ਕਰ ਲਾਂਗੇ ਜੀ।
ਕਿਆ ਬਾਤ ਹੈ ਜੀ। ਠੀਕ ਹੈ ਜੀ,
ਵੇਖੋ ਬਾਕੀ ਥਣ ਥੂਣ ਚੈੱਕ ਕਰਾਓ, ਗੁਲਾਬੀ ਥਣ ਜੇ।
ਸੋਹਣਾ ਲੱਗਿਆ ਤੁਹਾਨੂੰ ਵੀਰੇ, ਲੇਵਾ ਲੂਆ ਬਹੁਤ ਸ਼ਾਨਦਾਰ ਲੱਗਿਆ।
ਹਾਂਜੀ
ਠੀਕ ਹੈ ਜੀ। ਤਾਂ ਵੀਰ ਜੀ ਬੱਤੀ ਹਜ਼ਾਰ ਦੀ ਹਨਾ, ਕੋਈ ਫੋਨ
ਹਾਂਜੀ
ਹਾਂਜੀ ਹਾਂਜੀ,
ਲਾਵੇ ਬਾਕੀ ਮੋੜਨਾ ਨਹੀਂ।
ਹਾਂਜੀ, ਕਰ ਦਾਂਗੇ ਜੀ ਬਾਕੀ ਥੋੜਾ ਬਹੁਤ ਕੋਈ
ਤਾਂ ਵੇਖੋ ਵੀਰੇ ਰੇਟ ਵੀਰ ਦੇ ਚੈੱਕ ਕਰ ਲਓ, ਤਾਂ ਤੁਸੀਂ ਫੋਨ ਲਾ ਲਿਓ, ਵੀਰ ਕਹਿੰਦੇ ਮੋੜਦੇ ਨਹੀਂ ਕਿਸੇ ਨੂੰ ਵੀ।
ਛੋਟ ਛਾੜ ਹੋ ਜੂਗੀ ਭਾਜੀ, ਕੋਈ ਨਹੀਂ।
ਹਾਂਜੀ।
ਠੀਕ ਹੈ ਜੀ। ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਚੌਥੇ ਨੰਬਰ ਤੇ।
ਇਹ ਵੀ ਵੈੜ ਸੂਈ ਜੀ, ਦੁੱਧ ਬਾਰਾਂ ਕਿਲੋ ਜੇ।
ਦੁੱਧ ਬਾਰਾਂ ਕਿਲੋ।
ਹਾਂਜੀ, ਇਹ ਅਗਲੇ ਥਾਂ ਦੀ ਤੇਲਣ ਜੇ।
ਠੀਕ ਹੈ ਜੀ। ਇਹ ਤਿਲ ਇੱਕ ਥਾਂ ਤੋਂ?
ਹਾਂਜੀ ਵੀਰ ਜੀ।
ਹਾਂਜੀ, ਤੇਲਾ ਭਾਜੀ ਉਹਲੇ। ਹਾਂਜੀ, ਤੇਲਾ ਜੀ।
ਠੀਕ ਆ, ਵਧੀਆ। ਤਾਂ ਦੁੱਧ
ਦੁੱਧ ਵੀਰ ਜੀ ਬਾਰਾਂ ਕਿਲੋ ਜੇ।
ਬਾਰਾਂ ਕਿਲੋ।
ਹਾਂਜੀ।
ਤਾਂ ਵੇਖੋ ਵੀਰੇ, ਬਿਲਕੁਲ ਸੱਚਾਈ ਹੈ, ਇੱਕ ਥਾਂ ਦੀ ਤਿਲ ਆ ਗਈ ਜੇ ਵੀਰ ਨੇ ਦੱਸਿਆ। ਅਗਲੇ ਥਾਂ ਦੀ ਵੀਰੇ ਬਹਿਣੀ ਵਾਲਾ ਹਨਾ।
ਹਾਂਜੀ, ਅਗਲੇ ਥਾਂ ਦੀ ਜੀ। ਹਾਂਜੀ ਹਾਂਜੀ।
ਤਾਂ ਬਾਕੀ ਇਹਦੇ ਬੱਚੇ ਦੀ ਗੱਲ ਕਰੀਏ, ਕੀ ਪਾਇਆ?
ਬੱਚਾ ਬੱਚਾ ਬੜੀ ਨਸਲ ਦਾ ਜੇ ਮਗਰ।
ਆਹ ਬੱਚਾ ਆ ਗਿਆ, ਕੀ ਆ ਗਿਆ ਵੀਰੇ? ਵੱਛੀ ਆ ਗਈ ਆ ਜੀ।
ਹਾਂਜੀ, ਵੱਛੀ ਜੇ ਮਗਰ। ਵੱਛੀ ਵੇਖੋ ਕੀ ਚੀਜ਼ ਜੀ।
ਬਹੁਤ ਕੁਆਲਿਟੀ ਦੀ ਵੱਛੀ ਆ ਗਈ ਹਨਾ।
ਹਾਂਜੀ।
ਤਾਂ ਵੇਖੋ ਵੀਰੇ, ਚੈੱਕ ਕਰ ਲਓ, ਤੋਰ ਦੋ ਜੀ। ਇੱਕ ਥਾਂ ਤੋਂ ਵੀਰੇ ਤੇਲ ਆ, ਦੁੱਧ ਨੂੰ ਬਹੁਤ ਚੰਗੀ ਆ, ਤਾਂ ਵੈੜ ਬਰੀਡ ਬਹੁਤ ਆ, ਤਾਂ ਬੱਚਾ ਵੀ ਚੰਗੇ ਸੀਮਨ ਦਾ ਪਾਇਆ ਇਹਨੇ। ਬਹੁਤ ਬਰੀਡ ਵੈੜ ਆ ਵੀਰਿਓ। ਲੈ ਜਾਓ ਜੀ। ਠੀਕ ਠੀਕ ਹੈ ਵੀਰ ਜੀ, ਬੰਦ ਦਿਓ। ਤਾਂ ਦੁੱਧ ਆ ਗਿਆ ਇਹਦੇ ਥੱਲੇ ਕਿੰਨਾ ਵੀਰੇ ਦੱਸਿਆ?
ਬਾਰਾਂ ਕਿਲੋ ਜੀ ਦੁੱਧ ਸੀ।
ਬਾਰਾਂ ਕਿਲੋ।
ਹਾਂਜੀ।
ਹਾਂਜੀ।
ਇੱਕ ਥਾਂ ਤੋਂ ਵੀਰੇ ਤੇਲ ਆ ਗਈ। ਤਾਂ ਵੀਰ ਜੀ ਮੁੱਲ ਦੀ ਗੱਲ ਕਰੀਏ ਕਿੰਨੇ ਦੀ?
ਮੁੱਲ ਵੀ ਦੇ ਦਈਏ ਜੀ ਪੈਂਤੀ ਹਜ਼ਾਰ ਦੀ।
ਜਾਇਜ਼, ਇਹ ਵੀ ਜਾਇਜ਼ ਹੀ ਕਰ ਦਿਓ।
ਤੁਸੀਂ ਸ਼ਾਲ ਕਰ ਦੱਸ ਦਿਓ।
ਬੱਤੀ ਦੀ ਵੀਰੇ।
ਜਾਣ ਦਿਓ। ਇਹ ਵੀ ਬੱਤੀ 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 ਦਾ ਜੋੜਾ ਹੀ ਦੇਵਾਂਗੇ।
ਕਿਆ ਬਾਤ। ਤੇ ਜੇ ਕੋਈ ਜੋੜਾ ਪਾ ਲਓ ਵੀਰੇ, ਬੱਤੀ ਬੱਤੀ ਦੀਆਂ ਹੋ ਗਈਆਂ, ਯਾਨੀ ਕਿ ਚੌਂਹਠ ਦੀਆਂ, ਤਾਂ ਜੋੜਾ ਪਾ ਲੂ ਸੱਠ ਦੀਆਂ।
ਫਿਰ ਕਰ ਦਾਂਗੇ ਬਾਕੀ ਮਾਨਤਾ ਹੋਰ। ਹਾਂਜੀ। ਦੇ ਦਾਂਗੇ ਜੀ, ਦੇ ਦਾਂਗੇ ਪੰਜਾਹ ਸੱਠ ਦੇ।
ਇੱਥੇ ਰੱਖੋ, ਰੇਟ ਜਾਇਜ਼ ਆ। ਨਹੀਂ ਰੇਟ ਜਾਇਜ਼ ਆ, ਨਹੀਂ ਕੋਈ ਨਹੀਂ ਜਾਣਦੇ ਹੋ ਵੀਰ ਜੀ।
ਥੋੜਾ ਬਾਹਰ ਹੀ ਹੋ ਗਿਆ ਕੰਮ ਭਾਜੀ।
ਲੇਵੇ ਲੂਵੇ ਚੰਗੇ ਧੜੱਲੇਦਾਰ ਆ,
ਚਲੋ ਕੋਈ ਨੀ।
ਹਾਂਜੀ।
ਐ ਗੁਲਾਬੀ ਗੁਲਾਬੀ ਥਣ ਆ ਗਿਆ ਵੇੜਾ ਨੂੰ, ਰੇਟ ਜਾਇਜ਼ ਆ। ਹਾਂ ਵੀਰੇ, ਅਗਲੇ ਬੰਨੇ ਮੈਂ ਆ ਗਈ।
ਇਹ ਵੀ ਮੈਂ ਸੂਈ ਜੀ, ਦੁੱਧ ਬਾਰਾਂ ਕਿਲੋ ਜੇ।
ਜੇ ਕੋਈ ਜੋੜਾ ਪਾਉ ਇਕੱਠਾ ਤੇ
ਦੁੱਧ ਬਾਰਾਂ ਕਿਲੋ, ਬੱਚਾ ਮਰ ਗਿਆ।
ਹਾਂਜੀ, ਬੱਚਾ ਇਹਦਾ ਮਰ ਗਿਆ ਜੀ। ਹਾਂਜੀ ਵੀਰ ਜੀ।
ਤਾਂ ਮਿਲਦੀ ਕਿਵੇਂ ਵੀਰੇ?
ਵੀਰ ਜੀ, ਟੀਕਾ ਲਾਉਣਾ ਪੈਂਦਾ ਜੀ, ਨਾਲੇ ਬੱਚਾ ਮਰਿਆ ਉਹਦੇ
ਐ ਗੱਲ ਹੁੰਦੀ
ਠੀਕ ਆ, ਠੀਕ ਆ, ਦੋਵੇਂ ਟਾਈਮ ਹੀ ਠੀਕ ਆ।
ਕਰਕੇ ਕਰਦੀ ਥੋੜਾ ਜੀ।
ਇਹ ਕਰਦੀ ਹੈ ਨਾ, ਤਾਜੀ ਬੱਚੇ ਕਰਕੇ।
ਟੀਕਾ ਲਾ ਕੇ ਹਿੱਲਣਾ ਨਹੀਂ, ਬਾਲਟੀ ਰੱਖ ਕੇ ਚੋਣਾ ਭਾਜੀ।
ਤਾਂ ਬਾਕੀ ਵੀਰੇ ਲੇਵਾ ਚੈੱਕ ਕਰ ਲਓ, ਲੇਵਾ ਬਹੁਤ ਧੜੱਲੇਦਾਰ ਲੱਗਿਆ ਇਹਨੂੰ ਜੀ। ਦੁੱਧ ਕਿੰਨਾ ਵੀਰੇ?
ਚੱਡਾ ਚੁੱਡਾ ਫੜੋ ਜੀ। ਦੁੱਧ ਬਾਰਾਂ ਕਿਲੋ ਜੀ।
ਅੱਛਾ ਬਾਰਾਂ ਕਿਲੋ ਦੁੱਧ, ਕਿਆ ਬਾਤ ਹੈ,
ਹਾਂਜੀ। ਥਾਂ ਤੁਹਾਨੂੰ ਸੂੰਬਾ ਹੀ ਲੱਗਾ ਜੀ ਬਾਕੀ।
ਬਹੁਤ ਥਣ ਲੱਗਾ ਵਧੀਆ ਵੀਰੇ।
ਹਾਂਜੀ।
ਆ ਆ ਹੁਣ ਬਾਅਦ ਚ ਪੀਣੀ।
ਤਾਂ ਵੀਰੇ ਆਪਣਾ ਇਹਦਾ ਮੁੱਲ
ਮੁੱਲ ਵੀਰ ਜੀ ਦੇ ਦਈਏ ਪੈਂਹਠ ਹਜ਼ਾਰ ਦੀ।
ਜਾਣ ਦਿਓ।
ਬਾਕੀ ਕਰ ਦੋ ਮਾਨਤਾਨ ਤੁਸੀਂ।
ਹਾਂ ਨਾ,
ਹਾਂਜੀ।
ਪੂਰੇ ਸੱਠ ਦੀ
ਪੂਰਾ ਪੰਜ ਹੀ ਹੋਰ ਛੱਡਾਂਗੇ, ਪਚਵੰਜਾ ਹਜ਼ਾਰ ਦੀ ਦੇਵਾਂਗੇ।
ਜਾਣ ਜਾਣ ਦੋ ਭਾਜੀ, ਕੋਈ ਗੱਲ
ਤੁਹਾਡਾ ਪਚਵੰਜਾ ਹਜ਼ਾਰ ਦੀ ਜੀ।
ਹਾਂਜੀ, ਪਚਵੰਜਾ ਹਜ਼ਾਰ।
ਪਚਵੰਜਾ।
ਕਿਆ ਬਾਤ ਹੈ ਵੀਰੇ, ਰੇਟ ਚੈੱਕ ਕਰ ਲਓ ਵੀਰ ਦਾ। ਹੈਂ ਰੇਟ ਵਾਲੇ ਤਾਂ ਜੇ ਪੂਰੇ ਪਟਾਕੇ ਪਾਉਂਦੇ ਆ। ਬਾਰਾਂ ਕਿਲੋ ਦੁੱਧ ਆ ਨਾ,
ਹਾਂਜੀ, ਬਾਰਾਂ ਕਿਲੋ। ਬਾਕੀ ਚੋ ਕੇ ਖੜੇ ਸਾਰੇ ਡੰਗਰ ਸੂਈ ਜੇ। ਲੋਕੀ ਹਾਲੇ ਸਾਡੇ ਨਾਲ ਸਿਆਣੇ, ਸਾਰੇ ਡੰਗਰ ਸੂਈ ਚੋ ਕੇ ਖੜੇ ਕੋਈ ਦੋ ਟਾਈਮ ਆਪਣੀ ਤਸੱਲੀ ਕਰੇ ਪੂਰੀ।
ਕਿਆ ਬਾਤ ਹੈ।
ਭਰਾ ਸਿਆਣੇ ਨੇ, ਚੋ ਕੇ ਫੜੋ ਮਾਲ ਜੀ ਮੁੜ ਕੇ ਐਵੇਂ।
ਤਾਂ ਵੀਰੇ ਸੱਚਾਈ ਦੱਸੀ ਤੁਸੀਂ, ਮੈਂ ਮੈਂ ਹਜੇ ਟੀਕੇ ਤੇ ਹਨਾ।
ਹਾਂਜੀ ਹਾਂਜੀ ਵੀਰ ਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਸੂਇਆ ਸਵਾਇਆ ਮਾਲ ਆ ਹਨਾ।
ਹਾਂਜੀ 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 ਭਾਜੀ।
ਤਾਂ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ
ਹਾਂਜੀ, ਚੋ ਕੇ ਖੜੇ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ ਭਾਜੀ,
ਵੀ ਤੁਸੀਂ ਆਪਦੀ ਚਵਾਈ ਕਰੋ, ਪਾਸ ਕਰੋ। ਤਾਂ ਵੀਰੇ ਵੇਖ ਚਾਖ ਕੇ ਪਸ਼ੂ ਲੈਣਾ, ਚਵਾਈ ਕਰਕੇ ਲੈਣਾ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ? ਨਾ ਨਾ, ਆਪਾਂ ਤਾਂ ਵੀਰੇ ਪੰਜ ਮਿੰਟਾਂ 'ਚ ਵੀਡੀਓ ਬਣਾਤੀ ਆ, ਵਿਖਾਵਾ ਕਰਾਤਾ, ਬਾਕੀ ਤੁਸੀਂ ਚਵਾਈ ਕਰ ਲਓ, ਪਾਸ ਕਰ ਲਓ, ਤੁਹਾਡਾ ਆਪ ਦਾ ਖੁਦ ਦਾ ਵੀਰੇ ਫਰਜ਼ ਬਣਦਾ, ਹਨਾ ਵੀਰ ਜੀ? ਤਾਂ ਬਾਕੀ ਵੀਰਾਂ ਨੂੰ ਇਹ ਵੀ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਨਾਂ ਦੱਸ ਦਿਓ ਫਿਰ।
ਨਾਮ ਸੁਖਦੇਵ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਰੀਵਾਲ ਕਰਨ ਜੀ।
ਹਾਂਜੀ। ਹਾਂਜੀ।
ਤੇ ਨੰਬਰ ਜੇ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ, ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ।
ਦੋਹਰੇ ਬੋਲਿਓ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।